ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਪਿਛਲੇ ਦਿਨੀ ਇੱਕ ਬੜੀ ਚਰਚਿਤ ਖਬਰ ਆ ਚੱਲ ਰਹੀ ਆ, 328 ਸਰੂਪਾਂ ਦਾ ਮਾਮਲਾ, ਤੇ ਕੱਲ ਇੱਕ ਹੋਰ ਵੀ ਖਬਰ ਆ ਜਿਹੜੀ ਉਹ ਚਰਚਿਤ ਚੱਲ ਰਹੀ ਸੀਗੀ ਵੀ ਸੁਖਬੀਰ ਸਿੰਘ ਬਾਦਲ ਆ ਵੀ ਉਹ ਵੀ ਗ੍ਰਿਫਤਾਰ ਹੋ ਸਕਦੇ ਆ ਇਸ ਮਾਮਲੇ ਦੇ ਵਿੱਚ। ਵੀ ਹੁਣ ਜੇ ਆਪਾਂ ਗੱਲ ਕਰੀਏ ਵੀ ਜਿਹੜਾ 328 ਸਰੂਪਾਂ ਦਾ ਮਾਮਲਾ ਵਾ, ਵੀ ਇਹ ਹੈ ਤਾਂ SGPC ਦਾ ਵਾ ਵੀ, ਪਰ ਇਹਦਾ ਸੁਖਬੀਰ ਸਿੰਘ ਬਾਦਲ ਨਾਲ ਕੋਈ ਲਿੰਕ ਨਹੀਂ ਹੈਗਾ, ਵੀ ਉਹ ਅਕਾਲੀ ਦਲ ਦੇ ਪ੍ਰਧਾਨ ਆ ਵੀ ਜਿਹੜੀ ਰਾਜਨੀਤੀ ਕਰਦੀ ਆ, ਤੇ SGPC ਵੀ ਇੱਕ ਧਾਰਮਿਕ ਸੰਸਥਾ ਵਾ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਮਝਦੇ ਆ ਵੀ ਕਿਵੇਂ ਇਹ ਮਾਮਲਾ ਵਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨਾਲ ਆ ਜਿਹੜਾ ਉਹ ਰਿਲੇਟ ਕਰ ਸਕਦਾ ਵਾ, ਤੇ ਬਾਕੀ ਬਈ ਲੋਕ ਆ ਵੀ ਆਪਦੇ ਆਪਦੇ ਆ ਜਿਹੜੇ ਉਹ ਪ੍ਰਤੀਕਰਮ ਦੇ ਰਹੇ ਆ। ਤਾਂ ਪਿਛਲੇ ਦਿਨੀ ਵੀ ਹਰਸਿਮਰਤ ਕੌਰ ਬਾਦਲ ਨੇ ਵੀ ਆ ਵੀ ਇੱਕ ਪੋਸਟ ਪਾਈ ਸੀਗੀ ਵੀ ਉਹਦੇ 'ਚ ਉਹਨੇ ਕਿਹਾ ਸੀਗਾ ਵੀ ਆਮ ਆਦਮੀ ਪਾਰਟੀ ਆ ਵੀ ਉਹ ਪੁਲਿਸ ਅਫਸਰ ਆ ਵੀ ਲਾ ਰਹੀ ਆ ਵੀ ਜਿਹੜੇ ਇਹਨਾਂ ਦੇ ਚਹੇਤੇ ਆ, ਤੇ ਵੀ ਉਹ ਗਲਤ ਤਰੀਕੇ ਦੇ ਨਾਲ ਆ ਵੀ ਅਕਾਲੀ ਦਲ ਦੇ ਉੱਤੇ ਵੀ ਕਾਰਵਾਈ ਕਰ ਰਹੀ ਆ, ਤੇ ਵੀ ਸੁਖਬੀਰ ਸਿੰਘ ਬਾਦਲ ਨੂੰ ਆ ਵੀ ਉਹ ਗ੍ਰਿਫਤਾਰ ਕਰਨਾ ਚਾਹੁੰਦੀ ਆ, ਵੀ ਉਹ ਬਖਲਾਈ ਹੋਈ ਆ ਆਮ ਆਦਮੀ ਪਾਰਟੀ, ਵੀ ਅਕਾਲੀ ਦਲ ਦਾ ਜਿਹੜਾ ਉਹ ਗ੍ਰਾਫ ਆ ਵੀ ਦਿਨੋਂ ਦਿਨ ਤਾਂਹ ਜਾ ਰਿਹਾ ਵਾ। ਵੀ ਉਹਨੇ ਪੋਸਟ ਪਾਈ ਸੀਗੀ ਵੀ ਆਮ ਆਦਮੀ ਪਾਰਟੀ ਸੁਖਬੀਰ ਸਿੰਘ ਬਾਦਲ ਨੂੰ ਆ ਗ੍ਰਿਫਤਾਰ ਕਰ ਸਕਦੀ ਆ। ਤਾਂ ਬਈ 328 ਸਰੂਪਾਂ ਦਾ ਕੀ ਮਾਮਲਾ ਵਾ, ਵੀ ਇਹ 2020 ਦੇ ਵਿੱਚ ਆ ਵੀ ਉਹ ਸਾਹਮਣੇ ਆਇਆ ਸੀਗਾ। ਵੀ ਉਦੋਂ ਕੀ ਸੀਗਾ ਵੀ SGPC ਦੇ ਰਿਕਾਰਡ ਦੇ ਵਿੱਚ ਵੀ 328 ਸਰੂਪਾਂ ਦਾ ਕਿਤੇ ਵੀ ਕੋਈ ਵਰੇਵਾ ਨਹੀਂ ਸੀਗਾ, ਵੀ ਉਹ ਚਲੇ ਕਿੱਥੇ ਗਏ ਕਿਸੇ ਨੂੰ ਵੀ ਕੋਈ ਪਤਾ ਨਹੀਂ ਸੀਗਾ। ਤੇ ਕੋਈ ਕੁਛ ਕਹਿੰਦਾ ਸੀਗਾ ਵੀ ਉਹ ਸਰੂਪ ਆ ਜਿਹੜੇ ਉਹ ਬਾਹਰਲੇ ਦੇਸ਼ ਚਲੇ ਗਏ, ਤੇ ਵੀ ਜਿਹੜੇ ਮੁਲਾਜ਼ਮ ਸੀਗੇ ਵੀ ਉਹਨਾਂ ਨੇ ਪੈਸੇ ਲੈ ਕੇ ਆ ਜਿਹੜੇ ਉਹ ਵੇਚਤੇ। ਤਾਂ ਕਿਸੇ ਨੂੰ ਵੀ ਕੋਈ ਪਤਾ ਨਹੀਂ ਸੀਗਾ ਵੀ ਉਹ ਸਰੂਪ ਜਿਹੜੇ ਉਹ ਕਿੱਥੇ ਚਲੇ ਗਏ। ਤਾਂ ਉਹਦੇ ਰਿਲੇਟਡ ਵੀ SGPC ਨੇ ਆਪਦੀ ਜਾਂਚ ਕੀਤੀ, ਤੇ ਉਹਦੇ 'ਚ ਜਿਵੇਂ ਵੀ 16 ਜਿਹੜੇ ਬੰਦੇ ਆ ਵੀ ਉਹ ਦੋਸ਼ੀ ਪਾਏ ਗਏ ਸੀਗੇ, ਤੇ ਉਹਨਾਂ ਨੂੰ ਆ ਵੀ ਉਹਨਾਂ ਨੇ ਸਸਪੈਂਡ ਕਰਤਾ ਸੀਗਾ। ਤੇ ਪਰ ਵੀ ਪਿਛਲੇ ਦਿਨੀ ਲਗਭਗ 2025 ਦੇ ਦਸੰਬਰ ਦੇ ਵਿੱਚ ਵੀ ਇੱਕ ਨਵੀਂ FIR ਆ ਜਿਹੜੀ ਉਹ ਦਰਜ ਕਰਦੀ ਆ ਪੁਲਿਸ ਵੀ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਦੇ ਵਿੱਚ, ਤਾਂ ਇਸ ਕੇਸ ਦੇ ਰਿਲੇਟਡ। ਤਾਂ ਉਹਦੇ 'ਚ ਵੀ ਉਹੀ ਜਿਹੜੇ 16 ਬੰਦੇ ਆ ਵੀ ਨਾਮਜ਼ਦ ਹੁੰਦੇ ਆ, ਤੇ ਉਹਨਾਂ 16 ਦੇ ਵਿੱਚੋਂ ਵੀ ਸਾਰਿਆਂ ਨਾਲੋਂ ਜਿਹੜਾ ਮੇਨ ਬੰਦਾ ਸੀਗਾ ਉਹ ਸੀਗਾ Satinder Singh Kohli। Satinder Singh Kohli ਕੌਣ ਸੀਗਾ? ਵੀ ਇਹ ਇੱਕ ਚਾਰਟਰਡ ਅਕਾਊਂਟੈਂਟ ਸੀਗਾ, ਤੇ ਇਹਦੇ ਕੋਲੇ ਲਗਭਗ 2009 ਤੋਂ ਲੈ ਕੇ ਆ ਵੀ SGPC ਦੇ ਇੰਟਰਨਲ ਆਡਿਟ ਦੀ ਆ ਜਿਹੜੀ ਉਹ ਜ਼ਿੰਮੇਵਾਰੀ ਸੀਗੀ। ਤੇ ਲਗਭਗ ਵੀ ਇਹਦਾ ਵੀ ਇਹ 'ਤੇ ਇਹ ਇਲਜ਼ਾਮ ਜੁੜਦੇ ਸੀਗੇ ਵੀ ਇਹ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਉਹ ਚਹੇਤਾ ਸੀਗਾ ਤੇ ਵੀ ਹੋਰਾਂ ਨੂੰ ਦਰਕਿਨਾਰ ਕਰਕੇ ਵੀ SGPC ਦਾ ਆਡਿਟ ਕਰਨ ਦਾ ਤਾਂ ਹੀ ਇਹਨੂੰ ਆ ਵੀ ਉਹ ਹਾਇਰ ਕੀਤਾ ਗਿਆ ਸੀਗਾ। ਤੇ 2009 ਦੇ ਵਿੱਚ ਜਦੋਂ ਇਹਨੂੰ ਹਾਇਰ ਕੀਤਾ ਸੀਗਾ ਤੇ ਉਦੋਂ ਤੇ 3.5 ਲੱਖ ਮਹੀਨੇ ਦੀ ਤਨਖਾਹ ਤੇ ਇਹਨੂੰ ਹਾਇਰ ਕੀਤਾ ਸੀਗਾ ਤੇ ਲਗਭਗ 2009 ਤੋਂ ਵੀ ਇਹ ਇੰਟਰਨਲ ਆਡਿਟ ਆ ਜਿਹੜਾ ਉਹ ਕਰਦਾ ਰਿਹਾ 2020 ਦੇ ਵਿੱਚ, 2020 ਤੱਕ। ਤੇ ਵੀ ਜਦੋਂ ਆਹ 328 ਸਰੂਪਾਂ ਦਾ ਮਾਮਲਾ ਵਾ ਜਿਹੜਾ ਉਹ ਸਾਹਮਣੇ ਆਇਆ ਤੇ ਉਹ ਤੋਂ ਬਾਅਦ ਚੋਂ ਵੀ SGPC ਨੇ ਵੀ ਇਹਦਾ ਜਿਹੜਾ ਕੰਟਰੈਕਟ ਆ ਆਡਿਟ ਕਰਨ ਦਾ ਵੀ ਉਹ ਖਤਮ ਕਰਤਾ ਸੀਗਾ। ਤੇ ਬਾਕੀ ਬਈ ਇਹ ਵੀ SGPC ਨੇ ਕਿਹਾ ਸੀਗਾ ਵੀ ਹੁਣ ਤੱਕ ਇਹਨੂੰ ਜਿੰਨੀ ਵੀ ਤਨਖਾਹ ਦਿੱਤੀ ਗਈ ਆ ਵੀ ਉਹਦਾ 75% ਹਿੱਸਾ ਵਾ ਵੀ ਇਹ Satinder Singh Kohli ਆ ਵੀ ਵਾਪਸ ਕਰੂਗਾ। ਵੀ ਇੱਕ ਅੰਦਾਜ਼ੇ ਦੇ ਮੁਤਾਬਕ ਵੀ ਲਗਭਗ 11 ਸਾਲਾਂ ਦੇ ਵਿੱਚ Satinder Singh Kohli SGPC ਤੋਂ ਆ ਵੀ 7 ਕਰੋੜ ਦੇ ਕਰੀਬ ਆ ਜਿਹੜਾ ਉਹ ਪੈਸਾ ਲੈ ਗਿਆ ਸੀਗਾ। ਤੇ ਵੀ ਉਦੋਂ ਵੀ ਇੱਕ ਵਾਰੀ ਚਰਚਾ ਦਾ ਵਿਸ਼ਾ ਬਣਿਆ ਸੀਗਾ ਜਦੋਂ ਵੀ ਅਵਤਾਰ ਸਿੰਘ ਮੱਕੜ ਆ ਵੀ SGPC ਦਾ ਪ੍ਰਧਾਨ ਹੁੰਦਾ ਸੀਗਾ, ਵੀ ਉਦੋਂ ਕੋਹਲੀ ਤੇ ਮੱਕੜ ਦੇ ਵਿਚਾਲੇ ਵੀ ਜਿਵੇਂ ਕਿ ਤੂੰ ਤੂੰ ਮੈਂ ਮੈਂ ਹੋ ਗਈ ਸੀਗੀ, ਤਾਂ ਉਹਨੇ ਵੀ ਇਹਨੂੰ ਜਿਵੇਂ ਇਹਦਾ ਕੰਟਰੈਕਟ ਆ ਜਿਹੜਾ ਉਹ ਖਤਮ ਕਰਤਾ ਸੀਗਾ ਮੱਕੜ ਨੇ ਕੋਹਲੀ ਦਾ। ਪਰ ਵੀ ਇਹਦਾ ਇੰਨਾ ਸੁਖਬੀਰ ਸਿੰਘ ਬਾਦਲ ਨਾਲ ਵੀ ਲਿਹਾਜ਼ ਸੀਗੀ, ਅਗਲੇ ਦਿਨ ਹੀ ਆ ਵੀ ਇਹਨੂੰ ਫੇਰ ਬਹਾਲ ਕਰਤਾ ਸੀਗਾ। ਤੇ ਬਈ ਇਹ 'ਤੇ ਇਲਜ਼ਾਮ ਇਹ ਆ ਵੀ ਇੰਨਾ ਚਿਰ ਜਿਵੇਂ ਕਿ ਇਹਨੇ ਆਡਿਟ ਕੀਤਾ ਤੇ ਲਗਭਗ 2016 ਤੋਂ ਬਾਅਦ ਚ ਵੀ ਇਹਨੂੰ ਇਹਦੇ ਆਡਿਟ ਦੇ ਵਿੱਚ ਕਿਉਂ ਨਹੀਂ 328 ਸਰੂਪ ਜਿਹੜੇ ਗਾਇਬ ਹੋਏ ਆ ਵੀ ਉਹ ਸਾਹਮਣੇ ਆਏ ਹੈਗੇ। ਤੇ ਬਾਕੀ ਇਹਨਾਂ ਇੱਕ ਹੋਰ ਲਿੰਕ ਵੀ ਇਹ ਜੁੜਦਾ ਵਾ ਵੀ ਕੈਨੇਡਾ ਦੇ ਵਿੱਚ ਇੱਕ ਇਹ ਫਰਮ ਚਲਾਉਂਦਾ ਵਾ ਤੇ ਉਹ ਫਰਮ ਕੋਲੇ ਆ ਵੀ PTC ਦਾ ਜਿਹੜਾ ਗੁਰਬਾਣੀ ਪ੍ਰਸਾਰਣ ਦੇ ਰਾਈਟ ਆ ਵੀ ਉਹ ਕੈਨੇਡਾ ਦੇ ਵਿੱਚ ਇਹਦੀ ਕੰਪਨੀ ਆ ਜਿਹੜੀ ਉਹ ਡਿਸਟਰੀਬਿਊਟ ਕਰਦੀ ਆ, ਤਾਂ ਵੀ ਬਈ ਸੁਖਬੀਰ ਸਿੰਘ ਬਾਦਲ ਨਾਲ ਤਾਂ ਵੀ ਲਿੰਕ ਜੁੜਦੇ ਆ। ਤੇ ਬਾਕੀ ਬਈ ਹੁਣ ਪੰਜਾਬ ਸਰਕਾਰ ਨੇ ਆ ਵੀ ਕੇਸ ਰਜਿਸਟਰਡ ਕੀਤਾ ਵਾ ਤੇ ਉਹਦੇ ਚੋਂ ਵੀ ਜਿਹੜਾ Satinder Singh Kohli ਆ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਚੰਡੀਗੜ੍ਹ ਦੇ ਹੋਟਲ ਦੇ ਵਿੱਚੋਂ, ਵੀ ਉਹ ਹੋਟਲ ਦੇ ਵਿੱਚ ਉਹ ਬੰਦੇ ਦੇ ਨਾਂ ਤੇ ਆ ਵੀ ਕਮਰਾ ਬੁੱਕ ਕਰਾ ਕੇ ਰਹਿ ਰਿਹਾ ਸੀਗਾ ਵੀ ਜਿਹਦੇ ਲਿੰਕ ਆ ਫੇਰ ਵੀ PTC ਦੇ ਨਾਲ ਜੁੜਦੇ ਸੀਗੇ। ਤਾਂ ਵੀ ਇੱਕ ਵੀ ਇਹ ਕੁਐਸਚਨ ਉੱਠਦਾ ਵਾ ਵੀ ਇਹ ਹੋਰ ਤਾਂ ਕਿਸੇ ਤਰ੍ਹਾਂ ਵੀ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਦੇ ਵਿੱਚ ਉਲਝ ਨਹੀਂ ਸਕਦਾ, ਵੀ ਇੱਕ ਜਿਵੇਂ ਵੀ ਇਹਦੇ ਲਿੰਕ ਜੁੜਦੇ ਕਰਕੇ ਕੋਹਲੀ ਦੇ ਨਾਲ ਵੀ ਇਹ ਚਹੇਤਾ ਸੀਗਾ, ਤਾਂ ਕਰਕੇ ਵੀ ਉਹ ਮਾਮਲੇ ਦੇ ਵਿੱਚ ਆ ਵੀ ਉਹ ਫਸ ਸਕਦਾ ਵਾ। ਤੇ ਬਾਕੀ ਵੀ SGPC ਨੇ ਪੰਜਾਬ ਸਰਕਾਰ ਨੂੰ ਇਹ ਕਿਹਾ ਵਾ ਵੀ ਉਹ ਧਾਰਮਿਕ ਸੰਸਥਾ ਦੇ ਵਿੱਚ ਆ ਵੀ ਉਹ ਸਰਕਾਰ ਦਖਲ ਦੇ ਨਹੀਂ ਸਕਦੀ ਹੈਗੀ, ਵੀ ਇਹ SGPC ਦਾ ਇੰਟਰਨਲ ਮੈਟਰ ਆ, ਵੀ ਜਿਹੜੇ ਵੀ ਬੰਦੇ ਇਸ ਕੇਸ ਦੇ ਲਈ ਆ ਜ਼ਿੰਮੇਵਾਰ ਸੀਗੇ ਵੀ ਉਹ ਅਸੀਂ ਆਲਰੇਡੀ ਆ ਸਸਪੈਂਡ ਕਰ ਚੁੱਕੇ ਆ, ਤਾਂ ਸਰਕਾਰ ਇਹਦੇ ਵਿੱਚ ਆ ਵੀ ਉਹ ਕਾਰਵਾਈ ਨਹੀਂ ਕਰ ਸਕਦੀ ਹੈਗੀ। ਪਰ ਸਰਕਾਰ ਦਾ ਕਹਿਣਾ ਵਾ ਵੀ ਅਸੀਂ ਆਲਰੇਡੀ ਆ ਜਿਹੜੀ ਉਹ ਕੋਰਟ ਤੋਂ ਪਰਮਿਸ਼ਨ ਲਈ ਹੋਈ ਆ, ਤੇ ਤਾਂ ਕਰਕੇ ਵੀ ਜਿਹੜੇ ਵੀ ਇਸ ਕੇਸ ਦੇ ਲਈ ਆ ਜ਼ਿੰਮੇਵਾਰ ਬੰਦੇ ਆ ਬਈ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ, ਤੇ ਗਾਂਹ ਵੀ ਉਹ 328 ਸਰੂਪ ਵੀ ਕਿੱਥੇ ਚਲੇ ਗਏ ਵੀ ਉਹਨਾਂ ਤੋਂ ਵੀ ਪਤਾ ਕਰਨ ਦੀ ਆ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਬਾਕੀ ਵੀ ਜਿਹੜੀ ਸਿੱਖ ਆ ਵੀ ਸਿੱਖ ਸੰਗਤ ਆ ਵੀ ਉਹ ਵੀ ਚਾਹੁੰਦੀ ਆ ਵੀ ਇਹ ਕਿ ਇਸ ਦਾ ਇਨਸਾਫ ਆ ਜਿਹੜਾ ਉਹ ਮਿਲੇ, ਵੀ 328 ਸਰੂਪ ਆ ਉਹ ਕਿੱਥੇ ਚਲੇ ਗਏ। ਤਾਂ ਇਹਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦੇ ਬਈ ਵਰਕਰਾਂ ਨੇ ਵੀ ਧਰਨਾ ਦਿੱਤਾ ਸੀਗਾ ਵੀ ਇਹਦੀ ਜਾਂਚ ਆ ਜਿਹੜੀ ਉਹ ਤਹਿ ਤੱਕ ਆ ਕੀਤੀ ਜਾਵੇ। ਵੀ ਇਹ ਸੀਗਾ 328 ਸਰੂਪਾਂ ਦਾ ਮਾਮਲਾ, ਵੀ ਜਿਹੜਾ ਕਿ ਬੜਾ ਹੀ ਚਰਚਿਤ ਮਾਮਲਾ ਵਾ ਜਿਹੜਾ ਉਹ ਬਣਿਆ ਹੋਇਆ ਵਾ। ਧੰਨਵਾਦ।